ਮੂਲ ਮੰਤਰ ਕੀ?
ਤੇ ਭਾਈ ਸਾਹਿਬ ਨੇ ਦੱਸਤਾ, ਇੱਕ ਓੰਕਾਰ ਤੋਂ ਗੁਰਪ੍ਰਸਾਦ ਤੱਕ ਮੂਲ ਮੰਤਰ ਆ। ਬੜੇ ਥਰਟ ਆਉਣਗੇ, ਬੜੀਆਂ ਧਮਕੀਆਂ ਆਉਣਗੀਆਂ, ਡਰਿਓ ਨਾ, ਡਰਿਓ ਗੁਰੂ ਗ੍ਰੰਥ ਸਾਹਿਬ ਤੋਂ, ਜਿਉਂਦੇ ਜਾਗਦੇ ਗੁਰੂ ਕੋਲੋਂ ਡਰਿਓ। ਤਿਸ ਦੇ ਉੱਪਰ ਨਹੀਂ ਕੋਏ, ਕੌਣ ਡਰੇ ਡਰ ਕਿਸ ਕਾ ਹੋਏ। ਜਿਹੜੇ ਖੁਦ ਮਰੇ ਨੇ ਇਹਨਾਂ ਨੇ ਕਿਸੇ ਨੂੰ ਕੀ ਡਰਾਉਣਾ ਹੈ? ਰੱਬ ਤੋਂ ਟੁੱਟੇ ਨੇ, ਸੁੱਕੇ ਪੱਤੇ ਨੇ, ਇਹਨਾਂ ਨੇ ਕਿਸੇ ਨੂੰ ਕੀ ਡਰਾਉਣਾ ਹੈ? ਮੂਲ ਮੰਤਰ ਦਿਲ ਕਰ ਲਿਆ, ਇੱਕ ਓੰਕਾਰ ਤੋਂ ਗੁਰਮੰਤਰ ਕੀ ਆ? ਵਾਹਿਗੁਰੂ। ਇੱਕ ਗੱਲ ਹੋਰ ਤਕੀਦ ਕੀਤੀ ਉਹਨਾਂ, ਜ਼ਿੰਦਗੀ ਦਾ ਹਰ ਕਾਰਜ ਗੁਰਮਰਿਆਦਾ ਅਨੁਸਾਰ ਕਰੋ ਤੇ ਗੁਰਮਰਿਆਦਾ ਦੀ ਕਾਪੀ ਗੁਰਦੁਆਰਾ bangla sahib ਤੋਂ ਵੀ ਮਿਲਦੀ, ਸੀਸਗੰਜ ਸਾਹਿਬ ਤੋਂ ਵੀ ਮਿਲਦੀ। ਇੱਕ ਇੱਕ ਘਰ ਵਿੱਚ ਗੁਰਮਰਿਆਦਾ ਦੀ ਕਾਪੀ ਰੱਖੋ। ਗੁਰਮਰਿਆਦਾ ਅਨੁਸਾਰ ਜੇ ਘਰ ਬਣਾਇਆ ਹੈ ਨਾ, ਅੱਜ ਯੂਪੀ 'ਚ katha ਕਰਕੇ ਆਇਆ, ਉਹਨਾਂ ਨੇ ਕਿਹਾ ਜੀ ਇੱਥੇ ਡੇਰੇਦਾਰ ਕਹਿੰਦੇ ਨੇ ਵਸਤੂ ਸ਼ਾਸਤਰ ਦੇ ਹਿਸਾਬ ਨਾਲ ਘਰ ਦਾ ਮੂੰਹ ਰੱਖੋ। ਡੇਰੇਦਾਰ ਇਹ ਨਹੀਂ ਵੀ ਉਹ ਦੂਸਰੇ ਭੰਗਵੇਂ ਭੰਗਵੇਂ ਆ ਚਿੱਟੇ ਕੱਪੜਿਆਂ ਵਾਲੇ ਬਾਬੇ। ਜੇ ਕਿਸੇ ਨੇ ਕੋਠੀ ਬਣਾ ਲਈ ਵਿਚਾਰੇ ਨੇ ਚੰਗੀ ਭਲੀ ਸਾਰੀ ਛੱਲੀ ਪੂਣੀ ਲਾ ਕੇ, ਉਹਨੂੰ ਕਹਿੰਦੇ ਢਾਹ ਦੇ ਇਹਨੂੰ। ਕੌਣ ਕਹਿੰਦੇ? ਇੱਕ ਵਾਰ ਮੈਨੂੰ ਦੱਸੋਗੇ? ਬੋਲੋ ਜੀ, ਕੀ ਕਹਿੰਦੇ? ਵਸਤੂ ਸ਼ਾਸਤਰ ਕਹਿੰਦਾ ਵੀ ਇਹ ਕੋਠੀ ਦਾ ਤੇਰੀ ਦਾ ਮੂੰਹ ਚੰਗਾ ਨਹੀਂ। ਉਹ ਸੱਜਣਾ ਕਿਤੇ ਮੇਰੇ ਗੁਰੂ ਗ੍ਰੰਥ ਸਾਹਿਬ ਨੂੰ ਪੁੱਛ ਦੋ, ਚਤਰ ਚੱਕਰ ਪਾਸੇ, ਚਤਰ ਚੱਕਰ ਵਾਸੇ, ਚਤਰ ਚੱਕਰ ਮਾਨਿਆ, ਚਤਰ ਚੱਕਰ ਦਾਨਿਆ। ਉਹ ਤੂੰ ਕਿਹੜੀ ਬੁੱਧੀ ਨਾਲ ਇਹ ਗੱਲਾਂ ਕਰ ਰਿਹਾ? ਮੇਰਾ ਗੁਰੂ ਗੋਬਿੰਦ ਸਿੰਘ ਕਹਿੰਦਾ ਉਹ ਚੌਹਾਂ ਦਿਸ਼ਾਵਾਂ ਦੇ ਵਿੱਚ ਹੀ ਆ, ਜਿੱਧਰ ਨੂੰ ਵੀ ਕੋਠੀ ਦਾ ਮੂੰਹ ਕਰੇਗਾ ਉਧਰ ਹੀ ਮੇਰਾ ਕਲਗੀਆਂ ਵਾਲਾ ਪਾਤਸ਼ਾਹ ਬੈਠਾ ਹੈ। ਇਹਨਾਂ ਲੋਕਾਂ ਨੇ ਸਾਡੇ ਘਰਾਂ ਦੇ ਵਿੱਚ ਮਨਮਤ ਵਾੜੀ। ਗੁਰੂ ਕਿਰਪਾ ਕਰੇ, ਸੂਰਜ ਚੜ੍ਹਨ ਲੱਗਾ ਹੈ। ਮੇਰੀ ਵੀ ਹੱਥ ਜੋੜ ਕੇ ਬੇਨਤੀ ਹੈ, ਤੁਸੀਂ ਵੀ ਬੋਲੋ, ਜਿੰਨੇ ਪ੍ਰਚਾਰਕ ਇੱਥੇ ਬੈਠੇ ਹੋ, ਕਾਫੀ ਭਾਈ ਕਵਲਜੀਤ ਸਿੰਘ ਹੁਣੇ ਬੈਠੇ ਆ, ਜਿਹੜੀ ਜਿਹੜੀ ਸਟੇਜ ਤੇ ਜਾ ਕੇ katha ਕਰਦੇ ਹੋ ਗੁਰਮਰਿਆਦਾ ਦੀ ਗੱਲ ਕਰੋ। ਸਾਡਾ ਪੰਥ ਇੱਕ ਜਗ੍ਹਾ ਤੇ ਇਕੱਠਾ ਹੋਵੇ, ਇੱਕ ਨਿਸ਼ਾਨ ਸਭ ਥੱਲੇ ਇਕੱਠੇ ਹੋਈਏ। ਖੈਰ, ਹਰ ਨਾਮੋ ਮੰਤਰ ਦੜਾਇਆਂ ਦਾ ਕੱਟੇ ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਧੁਨੇ ਪਿਆ। ਮਗਰ ਮਿਲਾਉਣ ਦੀ ਕੜੀ ਜਿਹੜਾ ਬਣਿਆ ਉਹ ਸੀ ਹਰ ਨਾਮੋ ਮੰਤਰ। ਜਿਹੜੀ ਦਵਾਈ ਨੇ ਆਰਾਮ ਦਿੱਤਾ ਉਹ ਸੀ ਹਰੀ ਦਾ, ਗੁਰੂ ਦਾ ਮੰਤਰ। ਤੇ ਤੁਸੀਂ ਆਪੋ ਆਪਣੇ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ, ਚੌਂਕੜਾ ਮਾਰ ਕੇ ਰੱਬ ਦੀ ਇਬਾਦਤ ਕਰੋ। ਪ੍ਰਭ ਕੈ ਸਿਮਰਨ ਹੋਏ ਸੋ ਭਲਾ। ਪਰਮੇਸ਼ਰ ਦਾ ਸਿਮਰਨ ਕਰੋਗੇ ਭਲਾ ਹੋਊਗਾ, ਹਰ ਦਿਨ ਭਲਾ ਲੰਘੂਗਾ, ਹਰ ਘੜੀ ਭਲੀ ਲੰਘੂਗੀ। ਗਾਵੋ, ਸੁਣੋ, ਪੜੋ ਨਿਤ ਭਾਈ, ਫਿਰ ਗੁਰਪੂਰੇ ਤੂੰ ਪੂਰਾ ਗੁਰੂ ਤੇਰੀ ਇੱਜ਼ਤ ਰੱਖੂਗਾ, ਪੂਰਾ ਗੁਰੂ ਤੇਰੇ ਨਾਲ ਸਹਾਈ ਹੋਊਗਾ। ਜਦੋਂ ਅੰਮ੍ਰਿਤ ਵੇਲੇ ਇਹ ਲੋਕ ਕਹਿੰਦੇ, ਜੇ ਕੋਈ ਪਿੱਛੇ ਚੁਪਹਿਰੇ ਦੀ ਗੱਲ ਕੀਤੀ ਵੀ ਇੱਕ ਵਾਰ ਹਫ਼ਤੇ ਚੋਂ ਇੱਕ ਵਾਰ ਆ ਜਾਓ, ਮੇਰਾ ਗੁਰੂ ਕਹਿੰਦਾ ਨਹੀਂ, ਹਰ ਗਾਓ ਮੰਗਲ ਨਿਤਾ ਪ੍ਰਤੀ ਗਾਉਣਾ ਹੈ, ਨਿਤਾ ਪ੍ਰਤੀ ਬਾਣੀ ਪੜ੍ਹਨੀ ਆ। ਉੱਥੇ ਕਈ ਸ਼ਬਦ ਇਸ ਤਰ੍ਹਾਂ ਦੇ ਬਾਣੀ 'ਚ ਲਿਖੇ, ਨਿਤ ਉੱਠ ਗਾਵੋ ਪ੍ਰਭ ਕੀ ਬਾਣੀ। ਤੇ ਬਹੁਤ ਸਾਰੇ ਲੋਕਾਂ ਨੇ ਭਾਈ ਸਾਹਿਬ ਤੇ ਮੇਰੇ ਤੇ ਕਮੈਂਟ ਲਿਖੇ ਵੀ ਤੁਸੀਂ ਹੁਣ ਬਾਣੀ ਨੂੰ ਵੀ ਰੋਕਣ ਲੱਗ ਪਏ ਹੋ। ਬਾਣੀ ਤੇ ਸਾਡਾ ਜੀਵਨ ਆ, ਅਸੀਂ ਤੇ ਰੋਜ਼ ਕਹਿੰਦੇ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਮਗਰ ਇੱਕ ਦਿਨ ਕਿਉਂ, ਇੱਕ ਦਿਨ ਹੀ ਕਿਉਂ? ਮੇਰਾ ਗੁਰੂ ਤੇ ਬਾਣੀ ਦੇ ਵਿੱਚ ਲਿਖਿਆ ਵੀ ਗਾਓ ਸੁਣੋ ਪੜੋ ਨਿਤ ਭਾਈ, ਨਿਤ ਨਿਤ ਸ਼ਬਦ ਨੂੰ ਪੜ੍ਹ ਲਓ, ਨਿਤਾ ਪ੍ਰਤੀ ਬਾਣੀ ਪੜ੍ਹਨੀ, ਨਿਤ ਉਠ ਗਾਵੋ ਪ੍ਰਭ ਕੀ ਬਾਣੀ, ਆਠ ਪਹਿਰ ਹਰ ਸਿਮਰੋ ਪ੍ਰਾਣੀ, ਅੱਠੇ ਪਹਿਰ ਵਾਹਿਗੁਰੂ ਦਾ ਸਿਮਰਨ ਕਰੋ। ਹਰ ਨਾਮੋ ਮੰਤਰ ਦੜਾਇਂਦਾ ਕੱਟੇ ਹਉਮੈ ਰੋਗ, ਨਾਨਕ ਸਤਿਗੁਰ ਤਿਨਾ ਮਿਲਾਇਆ ਜਿਨ ਧੁਰੇ ਪਿਆ ਸੰਜੋਗ। ਵਾਹਿਗੁਰੂ ਗੁਰਮੰਤਰ ਵਿੱਚ ਜੁੜੋ, ਮੂਲ ਮੰਤਰ ਦਾ ਪਾਠ ਕਰੋ, ਮਗਰ ਮੂਲ ਮੰਤਰ ਜਿਸ ਤਰ੍ਹਾਂ ਸਾਡੀ ਗੁਰਮਰਿਆਦਾ ਵਿੱਚ ਲਿਖਿਆ ਹੈ। ਬੜੇ ਸਾਲ ਲੰਘ ਗਏ ਨੇ, ਮੈਂ ਵੀ ਸੋਚਦਾ ਸਾਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਆ ਸੁਨਹਿਰੀ ਤਖਤਾਂ ਤੇ ਬਹਿ ਕੇ ਕਿਤੇ ਇੱਥੋਂ ਤੇਰੀ ਆਵਾਜ਼ ਉੱਠੇ ਵੀ ਸਿੱਖ ਦੇ ਘਰ 'ਚ ਮੂਲ ਮੰਤਰ ਕਿਹੜਾ ਹੋਵੇ। ਅਸੀਂ ਬਹੁਤ ਸਮਾਂ ਡਰ ਡਰ ਕੇ ਕੱਢ ਕੇ, ਉਹ ਸਮਾਂ ਬਿਮਾਰੀ ਇੰਨੀ ਵੱਧ ਗਈ ਆ ਹੁਣ ਵੀ ਹੁਣ ਇੱਕ ਰਣਜੀਤ ਸਿੰਘ ਨਹੀਂ ਚਾਹੀਦਾ, ਲੱਖਾਂ ਰਣਜੀਤ ਸਿੰਘ ਚਾਹੀਦੇ ਨੇ ਜਿਹੜੇ ਘਰ ਘਰ ਜਾ ਕੇ ਲੋਕਾਂ ਨੂੰ ਦੱਸਣ ਤੇ ਆਖਣ ਸਾਡੀ ਬਿਮਾਰੀ ਕੀ ਆ, ਕੌਮ ਦਾ ਵਖਰੇਵਾਂ, ਇੱਕ ਕੁਝ ਕਹਿ ਰਿਹਾ ਦੂਸਰਾ ਕੁਝ ਕਹਿ ਰਿਹਾ। ਆਓ ਗੁਰੂ ਕੇ ਸਿੱਖੋ, ਬਾਣੀ ਵਿੱਚੋਂ ਪੜੋ, ਬਾਣੀ ਵਿੱਚੋਂ ਸਾਰੀ ਰੋਸ਼ਨੀ ਹੈ। ਗੁਰਬਾਣੀ ਇਸ ਜੱਗ ਮੈਂ ਚਾਨਣ ਹੈ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜੋਗੇ, ਮੇਰੇ ਵੀਰੋ, ਮੇਰੀਓ ਭੈਣੋ, ਬੱਚਿਓ, ਕੋਈ ਦੁਨੀਆ ਦਾ ਗਿਆਨ ਨਹੀਂ ਹੋਊਗਾ ਜਿਹੜਾ ਤੁਹਾਡੀ ਸੁਰਤ ਵਿੱਚ ਨਹੀਂ ਆ ਜਾਊਗਾ। ਬਾਣੀ ਨੂੰ ਪੜੋ, ਬਾਣੀ ਨੂੰ ਸਮਝੋ, ਬਾਣੀ ਦੀਆਂ ਗਿਣਤੀਆਂ ਮਿਣਤੀਆਂ ਨਾ ਕਰੋ। ਆਖੋ ਵਾਹਿਗੁਰੂ। ਕੀ ਆਖਿਆ ਇੱਕ ਵਾਰ ਮੈਨੂੰ ਦੱਸੋਗੇ? ਗਿਣਤੀਆਂ ਮਿਣਤੀਆਂ ਨਾ ਕਰੋ। 21 ਪਾਠ ਕੀਤੇ ਨੇ, 11 ਪਾਠ ਕੀਤੇ ਨੇ, ਇਹ ਵੀ ਇਹਨਾਂ ਡੇਰੇਦਾਰਾਂ ਦੀ ਦੇਣ ਆ। ਬਾਣੀ ਇੱਕ ਵਾਰ ਪੰਜ ਬਾਣੀਆਂ ਪੰਜ ਪਿਆਰਿਆਂ ਨੇ ਕਹੀਆਂ ਤੇ ਪੰਜ ਬਾਣੀਆਂ ਸਵੇਰੇ ਪੜੋ, ਸ਼ਾਮ ਨੂੰ ਰਹਿਰਾਸ ਸਾਹਿਬ ਦੀ ਤੇ ਸੋਹਿਲਾ ਸਾਹਿਬ ਦੀ ਬਾਣੀ ਕਹੀ ਆ ਤੇ ਉਹਨੂੰ ਪੜੋ। ਉਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੇ ਸਦ ਬੋਲੋ ਜਸ, ਜਿਹਬਾ ਦਿਨ ਰਾਤ ਪ੍ਰਭ ਆਪਣੇ ਜਨ। 24 ਘੰਟੇ ਮੂੰਹ ਦੇ ਵਿੱਚ ਵਾਹਿਗੁਰੂ ਗੁਰਮੰਤਰ ਦਾ ਜਾਪ ਰੱਖੋ, ਸਹਿਜ ਪਾਠ ਘਰਾਂ ਵਿੱਚ ਰੱਖੋ। ਇਸ ਤਰ੍ਹਾਂ ਨਾ ਹੋਵੇ ਵੀ ਇੱਕ ਦਿਨ ਮਿੱਥ ਲਓ। ਅੱਜ ਵਾਲੇ ਸ਼ਬਦ ਦੀ ਆਓ ਵਿਚਾਰ ਕਰੀਏ। ਸਾਰਿਆਂ ਨੂੰ ਫਿਰ ਤੁਹਾਨੂੰ ਤਰਲਾ ਪਾਉਂਗਾ। ਆਹ ਵੇਖੋ ਹੱਥ ਜੋੜੇ, ਹਰ ਆਉਣ ਵਾਲੇ ਨੂੰ, ਹਰ ਬੈਠੇ ਨੂੰ ਹੱਥ ਜੋੜ ਕੇ ਮੇਰੀ ਚੌਂਕੀਦਾਰ ਦੀ ਡਿਊਟੀ ਆ। 13 ਤਰੀਕ ਨੂੰ ਅੰਮ੍ਰਿਤ ਵੇਲੇ ਮਜਨੂ ਟਿੱਲਾ ਗੁਰਦੁਆਰਾ ਸਾਹਿਬ ਗੁਰੂ ਹਰਗੋਬਿੰਦ ਸਾਹਿਬ ਦੀ ਗੋਦ ਵਿੱਚ ਅੰਮ੍ਰਿਤ ਦਾ ਬਾਟਾ ਵੱਡੇ ਪੱਧਰ ਤੇ ਤਿਆਰ ਹੋਣਾ ਹੈ। ਕਕਾਰ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਿਲਣੇ ਨੇ। ਆਪ ਜੀ ਉੱਥੇ ਕੇਸੀ ਇਸ਼ਨਾਨ ਕਰਕੇ ਆਓ, ਅੰਮ੍ਰਿਤ ਛਕੋ, ਗੁਰੂ ਵਾਲੇ ਬਣ ਕੇ ਹੋਵੇ ਜਨਮ ਸੁਹੇਲਾ। ਉੱਥੇ ਵੀ ਸ਼ਬਦ ਕੀਤਾ ਸੀ, ਅੱਜ ਫੇਰ ਇੱਕ ਵਾਰ ਰਿਪੀਟ ਕਰਾਉਣਾ। ਇੱਕ ਸ਼ਬਦ ਹੈ ਦੁਹੇਲਾ। ਜੇ ਦੁਨੀਆ ਨਾਲ ਜੁੜੋਗੇ ਤੇ ਦੁਖੀ ਹੋ ਗਏ। ਵੇਖੋ, ਦੁਖੀ ਦੁਨੀ ਸਹੇੜੀਏ। ਬੋਲੋ ਭਲਾ, ਖੁੱਲ ਕੇ ਨਹੀਂ ਬੋਲਦੇ। ਦੁਖੀ ਇਹ ਸਾਰੀ ਦੁਨੀਆ ਦੇ ਵਿੱਚੋਂ ਕਿਸੇ ਨੂੰ ਪੁੱਛ ਕੇ ਵੇਖ ਲਓ, ਸੁਖੀ ਹੋ? ਹਰ ਬੰਦਾ ਕੀ ਕਹਿੰਦਾ? ਬੋਲੋ, ਦੁਖੀ ਹੈ। ਤੇ ਇਹਨਾਂ ਨੂੰ ਸਹੇੜ ਕੇ, ਇਹਨਾਂ ਨਾਲ ਦੋਸਤੀ ਪਾ ਕੇ ਕੀ ਲੈ ਆਓਗੇ ਉਹਦੇ ਕੋਲੋਂ? ਦੁੱਖ ਹੀ ਲਿਆਓਗੇ ਨਾ। ਜਾਏ ਤਾਂ ਲੱਗੇ ਦੁੱਖ। ਦੁਖੀ ਦੁਨੀ ਸਹੇੜੀਏ, ਜਾਏ ਤਾਂ ਲੱਗੇ। ਉੱਥੋਂ ਜਾ ਕੇ ਕੀ ਝੋਲੀਆਂ ਭਰ ਕੇ ਲਿਆਓ? ਦੁਖੀ ਕੋਲ ਜਾਓਗੇ ਤੇ ਕੀ ਲੈ ਕੇ ਆਓਗੇ? ਜੋ ਕੁਝ ਉਹਦੇ ਕੋਲ ਆ, ਉਹ ਤੁਹਾਨੂੰ ਦਊ। ਇੱਥੇ ਗੁਰੂ ਕੋਲ ਆਓ, ਸਭ ਸੁੱਖ ਦਾਤਾ ਰਾਮ ਹੈ, ਇਹਦੇ ਕੋਲ ਦੁੱਖ ਨਹੀਂ ਜੇ। ਸਭ ਸੁੱਖ ਦਾਤਾ ਦੂਸਰ ਨਾਹਿਨ, ਸਰਬ ਸੁਖਾਂ ਕਾ ਦਾਤਾ ਸਤਿਗੁਰ, ਤਾਂ ਕੀ ਸ਼ਰਣੀ ਪਾਈਐ। ਉਹਦੀ ਸ਼ਰਨ ਵਿੱਚ ਜਾਓ ਜਿਹੜਾ ਸਾਰਿਆਂ ਸੁੱਖਾਂ ਦਾ ਦਾਤਾ ਹੈ। ਤੇ ਦੁਖੀ ਦੁਨੀਆ ਨਾਲ ਜੁੜੋਗੇ ਤੇ ਦੁਖੀ ਹੋ ਜਾਓਗੇ, ਸੱਚੇ ਸਤਿਗੁਰੂ ਨਾਲ ਜੁੜੋਗੇ ਤੇ ਹੋਵੇ ਜਨਮ ਸੁਹੇਲਾ। ਸੁਹੇਲਾ ਮਨੇ ਸੁਖੀ, ਦੁਹੇਲਾ ਮਨੇ ਦੁਖੀ। ਗਰੀਬ ਨਵਾਜ ਪਾਤਸ਼ਾਹ ਕਿਰਪਾ ਕਰੇ। ਅੱਜ ਵਾਲਾ ਬਚਨ ਧੰਨ ਗੁਰੂ ਨਾਨਕ ਸਾਹਿਬ ਦੀਨ ਦੁਨੀਆ ਦਾ ਮਾਲਕ ਹੈ, ਮਾਲਕ ਦਾ ਹੈ। ਕਈ ਵਾਰ ਰਾਗੀਆਂ ਦੀ ਰਸਨਾ ਕੋਲੋਂ ਆਪ ਜੀ ਨੇ ਸੁਣਿਆ ਹੈ, ਰਾਗੀਆਂ ਨੇ ਗਾਇਆ ਹੈ। ਆਖੋ ਵਾਹਿਗੁਰੂ। ਗਉੜੀ ਸ਼ੰਤ ਮਹੱਲਾ ਪਹਿਲਾ, ਪਹਿਲੇ ਪਾਤਸ਼ਾਹ ਦਾ ਅੰਮ੍ਰਿਤ ਬਚਨ ਹੈ। ਜੀਵ ਆਤਮਾ ਉਸ ਪਤੀ ਪਰਮੇਸ਼ਵਰ ਨੂੰ ਨਾਹਾ ਕਹਿ ਕੇ ਬੁਲਾਉਂਦੀ। ਨਾਹਾ, ਨੰਨੇ ਨੂੰ ਕੰਨਾ, ਹਾਹਾ। ਜੇ ਨੰਨੇ ਨੂੰ ਕੰਨਾ ਕੱਲਾ ਪੜੋਗੇ ਤੇ ਨਾ, ਇਹਦਾ ਅਰਥ ਹੈ ਨਹੀਂ, ਨੋ। ਹਾਹਾ ਲੱਗ ਗਿਆ ਤੇ ਇਹਦਾ ਮਤਲਬ ਹੋ ਪਤੀ। ਸੁਣ ਨਾਹਾ ਪ੍ਰਭੂ ਜੀਓ, ਮੇਰੇ ਪਤੀ ਪਰਮੇਸ਼ਵਰ ਜੀਓ, ਮੇਰੀ ਇੱਕ ਬੇਨਤੀ ਸੁਣੋ। ਇੱਕ ਦੁਨੀਆ ਜੰਗਲ ਹੈ। ਆਖੋ ਵਾਹਿਗੁਰੂ।
ਵਾਹਿਗੁਰੂ।
ਕਿ ਕਨਾਟ ਪਲੇਸ ਲੱਗਦਾ ਜੇ ਕਿ ਨਵੀਂ ਦਿੱਲੀ ਲੱਗਦੀ? ਇੱਕ ਜੰਗਲ ਆ, ਜੰਗਲ ਮਹਾ ਭਿਆਨ ਉਦਿਆਨ, ਇਹਨੂੰ ਨਗਰ ਕਰ ਮਾਨਿਆ। ਇੱਥੋਂ ਦੀ ਝੂਠ ਸਮੱਗਰੀ ਪੇਖ ਸੱਚ ਕਰ ਜਾਣਿਆ। ਕਾਮ ਕ੍ਰੋਧ ਅਹੰਕਾਰ ਫਿਰੇ ਦੀਵਾਨਿਆ, ਸਿਰ ਲੱਗਾ ਜਮ ਡੰਡ ਤਾਂ ਪਛਤਾਨਿਆ। ਮਹਾਰਾਜ, ਇਹ ਕਿਤਨਾ ਹੋ ਗਿਆ? ਐਡੀ ਵੱਡੀ ਭੁੱਲ ਕਿਉਂ ਕਰ ਗਿਆ? ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ, ਬਿਨ ਪੂਰੇ ਗੁਰਦੇਵ ਫਿਰੇ ਸ਼ੈਤਾਨਿਆ, ਬਿਨ
ਗੁਰਦੇਵ ਫਿਰੈ ਸ਼ੈਤਾਨਿਆ।
ਆਹ
ਗੁਰਦੇਵ ਫਿਰੈ ਸ਼ੈਤਾਨਿਆ।
ਇਸ ਜੰਗਲ ਨੂੰ ਨਗਰ ਮੰਨ ਕੇ, ਇੱਥੋਂ ਦੀ ਇੱਕ ਇੱਕ ਝੂਠੀ ਚੀਜ਼ ਨੂੰ ਜੱਫੀਆਂ ਪਾ ਕੇ ਸੱਚ ਕਰਕੇ ਮੰਨ ਕੇ, ਕਾਮ ਕ੍ਰੋਧ ਹੰਕਾਰ ਦੀ ਬਿਰਤੀ ਚ ਚੌੜਾ ਹੋ ਕੇ ਫਿਰ ਫਿਰ ਕੇ ਇਹਨੇ ਜਨਮ ਕਿਸ ਤਰ੍ਹਾਂ ਗਵਾ ਲਿਆ?